ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਵੈੜ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਕੇਵਲ ਸਿੰਘ ਹੈ ਜੀ, ਪਿੰਡ ਬੁਰਜ ਹਮੀਰਾ, ਜ਼ਿਲ੍ਹਾ ਤਹਿਸੀਲ ਨਿਹਾਲ ਸਿੰਘ ਆ, ਜ਼ਿਲ੍ਹਾ ਮੋਗਾ।
ਇਹ ਆਪਣਾ ਗਾਜੀਆਂ ਨਾਲ ਸੈਦੋ ਨਾਲ ਆ ਕੇ ਪਿੰਡ ਹਨਾ?
ਹਾਂ, ਗਾਜੀਆਂ ਤੇ ਸੈਦੋ ਨਾਲ ਹੈ, ਦੀਨਾ ਨਾਲ, ਦੀਨਾ ਸਾਹਿਬ।
ਠੀਕ ਠੀਕ ਹੈ। ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਚੌਂਤੀ ਜ਼ੀਰੋ ਪੈਂਹਠ ਜ਼ੀਰੋ ਛੇ
ਚੁਰਾਨਵੇਂ ਛੇ ਚੌਂਤੀ ਜ਼ੀਰੋ ਪੈਂਹਠ।
ਜ਼ੀਰੋ ਛੇ।
ਠੀਕ ਹੈ। ਜਿਹੜੀ ਆਪਾਂ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਇਸ ਬਾਰੇ?
ਦੂਜਾ ਸੂਈ ਹੈ ਵੀਰੇ।
ਦੂਜਾ ਸੂਆ, ਤੇ ਸੂਈ ਦੱਸਦੇ ਆਪਾਂ ਰਾਤ ਹਨਾ?
ਹਾਂ, ਰਾਤ ਗਿਆਰਾਂ ਵਜੇ ਸੂਈ ਹੈ ਬਾਈ, ਜੇਰ ਜੂ ਰੋਕ ਕੇ ਹੈ, ਜਮਾ ਗਰੰਟੀ, ਆਪਾਂ ਵੀਡੀਓ ਮੰਗਾ ਦੇ ਖਾ ਸਕਦੇ
ਜੇ ਜੇਰ ਜੂ ਰੋਕਿਆ ਜਾਵਾਂ? ਠੀਕ ਹੈ। ਪਹਿਲੇ ਸੂਏ ਦੁੱਧ ਕਿੰਨਾ ਕੁ ਪਤਾ ਸੀ ਇਹਨੇ?
ਬਾਈ। ਚੌਵੀ ਪੱਚੀ ਕਿਲੋ ਦੁੱਧ ਪਾਇਆ ਪਹਿਲੇ ਸੀ।
ਚੌਵੀ ਕਿਲੋ।
ਹਾਂ ਹਾਂ, ਜਰਸੀ ਦਾ ਭਰਾਇਆ ਸੀ
ਤੇ ਟੀਕਾ ਆਪਾਂ ਭਰਾਤਾ ਸੀ ਜਰਸੀ ਦੇ ਇਹਦੇ ਹਨਾ? ਠੀਕ ਹੈ। ਸੋ ਵੀਰੋ ਬੱਚਾ ਦੇਖੋ, ਜਰਸੀ ਬੱਚੀ ਬਹੁਤ ਪਿਆਰੀ ਬੱਚੀ ਆ। ਤੇ ਜਿਹੜੇ ਵੀ ਮੰਨ ਕੇ ਚਲੋ ਵੀ ਚੰਗੀ ਭਾਲ ਦੇ ਕਿ ਬੱਚੀ ਆਪਾਂ ਤਿਆਰ ਕਰਨੀ ਹੈ ਮੇਲੇ ਵਾਲੀ, ਤੇ ਮੈਂ ਤਿਆਰ ਹੋਊਗੀ, ਕਿਉਂਕਿ ਕੱਦ ਕਾਠ ਐਚ ਐਫ ਦੇ ਪੇਟੋਂ ਪੈਦਾ ਹੋਈ ਹੈ ਇਹ। ਤੇ ਕਿੰਨਾ ਕੁ ਬੋਲਾ ਚੋਦਾ ਸਵੇਰੇ ਇਹਦਾ ਆਪਾਂ?
ਬਾਈ, ਛੇ ਸੱਤ ਕਿਲੋ ਬੋਲਾ ਕੱਢਿਆ।
ਮੰਨ ਲਾ ਰੈਲੀ ਕਰਤੀ ਕਰਾਂ
ਹਾਂ, ਰੈਲੀ ਕਰਦੀ, ਬੈਠਾ ਨਹੀਂ ਜਾਂਦਾ ਸੀ ਗਾਂ ਤੋਂ।
ਤੇ ਧਾਰਾ ਤੂੰ ਰੋਕ ਕੇ ਜਾਵਾਂ।
ਓਕੇ ਹੈ ਜੀ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਾਵਾਂ। ਤੇ ਮਗਰ ਸਲਾਈ ਧਾਰਾ ਮਾਰ ਦੇ ਬਾਈ ਜੀ। ਸੋ ਚੋਣ ਚਵਾਦੀ ਬਿਲਕੁਲ ਇੱਕ ਨੰਬਰ ਆ, ਬਾਕੀ ਠੰਡੀ ਸੀਲ ਆ ਹਨਾ, ਕੋਈ ਨਿਆਣਾ ਪਾਉਣਾ ਪਾਓ ਨਹੀਂ, ਕੋਈ ਦਿੱਕਤ ਹੀ ਨਹੀਂ।
ਹਾਂਜੀ, ਨਹੀਂ ਪਾਉਣਾ ਪਾਓ, ਨਹੀਂ ਪਾਉਣਾ ਨਾ
ਤੇ ਦੁੱਧ ਐਤਕੀ ਅੰਦਾਜ਼ਾ ਲਾਈਏ ਕਿੰਨਾ ਪਾ ਦੂਗੀ?
ਪਾ ਦੂਗੀ ਬਾਈ ਅਠਾਈ ਉਨੱਤੀ ਕਿਲੋ।
ਮੰਨ ਕੇ ਚੱਲੀਏ ਵੀ ਜੱਟ ਸੌਦਾ ਜਾਂ ਪੱਚੀ ਛੱਬੀ ਕਿਲੋ ਤੋਂ ਪਾਰ ਵਾਲੀ ਹੈਗੀ ਹੈ।
ਹਾਂਜੀ ਹਾਂਜੀ, ਆਪਣਾ ਕਿਹੜਾ ਕੋਈ ਘਰ ਦੀ ਗਾਂ, ਆਪਾਂ ਕੋਈ ਵਪਾਰ ਦਾ ਕੰਮ ਨਹੀਂ।
ਬਾਕੀ ਕੱਦ ਬੈੱਡ ਬਹੁਤ ਜ਼ਿਆਦਾ ਹੈ ਹਨਾ।
ਹਾਂਜੀ,
ਤੇ ਮੁੱਲ ਬਾੜੀ ਇਹਦਾ ਕੀ ਰਹੂਗਾ?
ਮੁੱਲ ਬਾਈ ਫੋਨ ਤੇ ਕਰਾਂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ, ਫੇਸ ਕੁਆਲਿਟੀ ਵਗੈਰਾ ਦੇ ਸਕਦੇ ਹੋ। ਐਚ ਐਫ ਵੈੜ ਆ, ਦੂਸਰਾ ਸੂਆ, ਤਾਜੀ ਸੂਈ ਆ, ਰਾਤ ਦੀ ਵੈੜ ਸੂਈ ਵੀ ਆ। ਤੇ ਜੇਰ ਵਗੈਰਾ ਟੋਟਲ ਕੰਮ ਡਨ ਆ। ਤੇ ਪਿੱਛੇ ਹੈਗੀ ਆ ਬੱਚੀ ਇਹਦੇ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਬੋਲਾ ਬਾਈਆਂ ਦੀ ਰੈਲੀ ਕਰੀ ਵੀ ਆ, ਘਰੇਲੂ ਵੈੜ ਆ। ਪਹਿਲਾ ਸੂਆ, ਘਰੇ ਦੁੱਧ ਕਹਿੰਦੇ ਚੌਵੀ ਪੱਚੀ ਕਿਲੋ ਦਿੱਤਾ। ਸੋ ਇਸ ਵਾਰ ਤੁਸੀਂ ਮੰਨ ਕੇ ਚਲੋ ਵੀ ਪੱਚੀ ਮੰਨ ਕੇ ਲੈ ਲਿਓ, ਦੁੱਧ ਪਾਰ ਪਾ ਦੂਗੀ। ਸੋ ਕੱਦ ਬੈੱਡ ਚੰਗਾ, ਜਿੰਦ ਜਾਨ ਬਹੁਤ ਜ਼ਿਆਦੇ ਆ। ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਹਵਾਨਾ, ਤੇ ਧਾਰਾ ਧੂਰਾ ਦੀ ਬਿਲਕੁਲ ਓਕੇ ਆ, ਸਾਫ ਸੁਥਰੀ। ਤੇ ਮਿਲਕ ਵੇਨ ਵਗੈਰਾ ਦੇਖੋ ਮੋਟੀ ਸਾਫ ਸੁਥਰੀ। ਤੇ ਥਣ ਆਪਾਂ ਮਸ਼ੀਨੀ ਚਵਾਈ ਵੀ ਕਰ ਸਕਦੇ ਆ ਤੇ ਚਾਹੇ ਆਪਾਂ ਕਰ ਲਈਏ ਹੱਥੀ ਚਵਾਈ। ਤੇ ਬਾਕੀ ਬੱਚਾ ਦੇਖੋ ਬਹੁਤ ਪਿਆਰਾ, ਪਿੱਛੇ ਦੇ ਜਰਸੀ ਦੀ ਬੱਚੀ ਦਿੱਤੀ ਇਹਨੇ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ। ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਬੁਰਜ ਹਮੀਰਾ, ਨੰਬਰ ਬੋਲੇ ਦੁਬਾਰੇ ਆਪਣੇ।
ਪਿੰਡ ਬੁਰਜ ਹਮੀਰਾ ਜੀ, ਚੁਰਾਨਵੇਂ ਛੇ ਚੌਂਤੀ ਜ਼ੀਰੋ ਪੈਂਹਠ ਜ਼ੀਰੋ ਛੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।